ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਸਿਰਫ ਅਸੀਂ ਵਾਹਿਗੁਰੂ ਹੀ ਕਹਿ ਲਈਏ ਤਾਂ ਪਰਮਾਤਮਾ ਜੀ ਵੱਲੋਂ ਤੁਹਾਨੂੰ ਕੀ ਫਲ ਪ੍ਰਾਪਤ ਹੋ ਸਕਦਾ ਹੈ। ਸੋ ਅੱਜ ਅਸੀਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਨੀ ਹੈ ਜੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ, ਤੁਹਾਡੀ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾਵੇ, ਦੁੱਖ ਦਰਿੱਦਰ ਦੂਰ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਵਿਚਾਰ ਕਰਾਂਗੇ ਕਿ ਮਨੁੱਖ ਵੱਲੋਂ ਕੀਤੇ ਗਏ ਨਾਮ ਜਪਣ ਦੇ ਕੀ ਫਾਇਦੇ ਹੁੰਦੇ ਹਨ ਤੇ ਜੇਕਰ ਉਹ ਵਾਹਿਗੁਰੂ ਵਾਹਿਗੁਰੂ ਦਾ ਨਾਮ ਵੀ ਜਪ ਲਵੇ ਤਾਂ ਉਸ ਦੀ ਜ਼ਿੰਦਗੀ ਵਿੱਚ ਕੀ ਕੀ ਬਦਲਾਵ ਆ ਸਕਦੇ ਹਨ ਤੇ ਕਿਵੇਂ ਨਾਮ ਜਪਣ ਦੇ ਨਾਲ ਸਾਡੀ ਜ਼ਿੰਦਗੀ ਸੁੱਖਾਂ ਦੇ ਨਾਲ ਭਰ ਸਕਦੀ ਹੈ, ਸਾਡਾ ਨਾਮ ਜਪ ਕਿਵੇਂ ਸਫਲ ਹੋ ਸਕਦਾ ਹੈ। ਸੋ ਗੱਲ ਕਰਦੇ ਹਾਂ ਜੀ ਕਿ ਜੋ ਵੀ ਮਨੁੱਖ ਰੋਜ਼ਾਨਾ ਪ੍ਰਭੂ ਦਾ ਨਾਮ ਪੂਰੇ ਹੀ ਨੇਮ ਦੇ ਅਨੁਸਾਰ ਕਰਦੇ ਹਨ, ਉਹਨਾਂ ਨੂੰ ਕਦੇ ਵੀ ਨਾਮ ਜਪਣ ਦੇ ਵਿੱਚ ਆਲਸ ਦਲਿੱਦਰ ਨਹੀਂ ਪੈਂਦਾ। ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਹੜੇ-ਕਿਹੜੇ ਫਾਇਦੇ ਹੁੰਦੇ ਹਨ। ਤੇ ਸਭ ਤੋਂ ਪਹਿਲਾ ਫਾਇਦਾ ਸਾਧ ਸੰਗਤ ਜੀ ਇਹ ਹੈ ਕਿ ਜੋ ਮਨੁੱਖ ਵੀ ਵਾਹਿਗੁਰੂ ਦਾ ਨਾਮ ਜਪ ਕਰਦਾ ਹੈ, ਉਸ ਨੂੰ ਪਹਿਲਾ ਫਾਇਦਾ ਇਹ ਹੁੰਦਾ ਹੈ ਕਿ ਮਨੁੱਖ ਦੇ ਨਾਮ ਜਪ ਕਰਨ ਕਰਕੇ ਹੀ ਉਸ ਦੇ ਹਿਰਦੇ ਵਿੱਚ ਮੌਤ ਦਾ ਡਰ ਖਤਮ ਹੋ ਜਾਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਜੋ ਮਨੁੱਖ ਮੌਤ ਦੇ ਡਰ ਤੋਂ ਦੂਰ ਹੋ ਜਾਂਦਾ ਹੈ, ਉਹੀ ਮਨੁੱਖ ਪਰਮਾਤਮਾ ਤੱਕ ਪਹੁੰਚ ਸਕਦਾ ਹੈ। ਦੂਜਾ ਫਾਇਦਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਪ ਤਪ ਕਰਨ ਦੇ ਕੀ ਫਾਇਦੇ ਹਨ ਕਿ ਜੋ ਵੀ ਮਨੁੱਖ ਰੋਜ਼ਾਨਾ ਨਾਮ ਜਪ ਸਿਮਰਨ ਕਰਦਾ ਹੈ, ਉਸ ਦੇ ਸਾਰੇ ਹੀ ਪਾਪ ਕਰਮਾਂ ਦਾ ਨਾਸ਼ ਹੋ ਜਾਂਦਾ ਹੈ। ਸਭ ਮਾੜੇ ਪੁਰਾਣੇ ਕਰਮਾਂ ਦਾ ਬੋਝ ਹਮੇਸ਼ਾ ਦੇ ਲਈ ਉਸ ਦੇ ਸਿਰ ਤੋਂ ਦੂਰ ਹੋ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਜੀ ਤੀਜੇ ਫਾਇਦੇ ਦੇ ਬਾਰੇ ਕਿ ਨਾਮ ਜਪ ਸਿਮਰਨ ਦੇ ਕੀ ਫਾਇਦੇ ਹਨ। ਸਾਧ ਸੰਗਤ ਜੀ, ਜੋ ਵੀ ਮਨੁੱਖ ਰੋਜ਼ਾਨਾ ਨਾਮ ਜਪ ਸਿਮਰਨ ਕਰਦਾ ਹੈ ਜਾਂ ਸੇਵਾ ਵੀ ਕਰ ਲੈਂਦਾ ਹੈ, ਤਾਂ ਉਸ ਨੂੰ ਤੀਜੇ ਫਾਇਦੇ ਦੇ ਵਿੱਚ ਸਰਬੱਤ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਉਸ ਦੀ ਜ਼ਿੰਦਗੀ ਵਿੱਚ ਜਿਹੜੀਆਂ ਵੀ ਪਰੇਸ਼ਾਨੀਆਂ ਹੁੰਦੀਆਂ ਹਨ, ਉਹ ਪਰਮਾਤਮਾ ਜੀ ਜਾਣੀ ਜਾਣ ਹੋਣ ਕਰਕੇ ਸਾਰੀਆਂ ਹੀ ਉਸ ਦੀਆਂ ਦੂਰ ਕਰ ਦਿੰਦੇ ਹਨ, ਜਿਸ ਨਾਲ ਉਸ ਦੀ ਜ਼ਿੰਦਗੀ ਸੁਖਮਈ ਹੋ ਜਾਂਦੀ ਹੈ। ਤੇ ਚੌਥੇ ਫਾਇਦੇ ਵਿੱਚ ਨਾਮ ਜਪ ਸਿਮਰਨ ਕਰਨ ਦੇ ਨਾਲ ਮਨੁੱਖ ਨੂੰ ਹਰ ਤਰ੍ਹਾਂ ਦੀ ਬਿਮਾਰੀ, ਉਹ ਭਾਵੇਂ ਕਿੰਨੀ ਵੀ ਵੱਡੀ ਤੇ ਖਤਰਨਾਕ ਹੀ ਕਿਉਂ ਨਾ ਹੋਵੇ, ਉਸ ਤੋਂ ਛੁਟਕਾਰਾ ਮਿਲ ਜਾਂਦਾ ਹੈ। ਮਨੁੱਖ ਦਾ ਸਰੀਰ ਹਮੇਸ਼ਾ ਰੋਗ ਅਤੇ ਤੰਦਰੁਸਤ ਰਹਿੰਦਾ ਹੈ। ਉਸ ਮਨੁੱਖ ਦਾ ਸਰੀਰ ਹਮੇਸ਼ਾ ਨਿਰੋਗ ਅਤੇ ਤੰਦਰੁਸਤ ਰਹਿੰਦਾ ਹੈ। ਉਹ ਭਾਵੇਂ ਕਿੰਨੇ ਵੀ ਸਮੇਂ ਤੋਂ ਉਸ ਬਿਮਾਰੀ ਦੇ ਨਾਲ ਕਿਉਂ ਨਾ ਜੂਝ ਰਿਹਾ ਹੋਵੇ, ਜੇਕਰ ਉਸ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦੇਵੇਗਾ ਤਾਂ ਉਸ ਦੇ ਸਾਰੇ ਹੀ ਕਸ਼ਟ ਕੱਟੇ ਜਾਣਗੇ।
ਹੁਣ ਗੱਲ ਕਰਦੇ ਹਾਂ ਜੀ ਪੰਜਵੇਂ ਫਾਇਦੇ ਦੇ ਬਾਰੇ ਕਿ ਨਾਮ ਜਪ ਕਰਨ ਵਾਲੇ ਮਨੁੱਖ ਨੂੰ ਧਨ ਦੇ ਪੱਖੋਂ ਕਦੇ ਵੀ ਤੰਗੀ ਨਹੀਂ ਰਹਿੰਦੀ, ਘਰ ਵਿੱਚ ਹਮੇਸ਼ਾ ਬਰਕਤ ਬਣ ਜਾਂਦੀ ਹੈ। ਉਸ ਨੂੰ ਕਦੇ ਵੀ ਆਰਥਿਕ ਤੰਗੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਉਸ ਦਾ ਘਰ ਦਿਨ ਬ ਦਿਨ ਤਰੱਕੀ ਵੱਲ ਤੁਰਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਜੀ ਛੇਵੇਂ ਫਾਇਦੇ ਦੇ ਬਾਰੇ ਕਿ ਜੋ ਮਨੁੱਖ ਹਮੇਸ਼ਾ ਨਾਮ ਜਪ ਸਿਮਰਨ ਕਰਦੇ ਹਨ, ਉਹਨਾਂ ਦੇ ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਵੀ ਬਣ ਜਾਂਦਾ ਹੈ ਤੇ ਹਮੇਸ਼ਾ ਉਹਨਾਂ ਹੀ ਮਨੁੱਖਾਂ ਦੇ ਨਾਲ ਰਹਿੰਦਾ ਵੀ ਹੈ ਤੇ ਸ਼ਹੀਦ ਸਿੰਘਾਂ ਦੀ ਉਹਨਾਂ ਦੇ ਉੱਪਰ ਇੰਨੀ ਜ਼ਿਆਦਾ ਕਿਰਪਾ ਬਣ ਜਾਂਦੀ ਹੈ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਤੇ ਹੁਣ ਗੱਲ ਕਰਦੇ ਹਾਂ ਜੀ ਸੱਤਵੇਂ ਫਾਇਦੇ ਦੇ ਬਾਰੇ ਕਿ ਜਿਹੜੇ ਮਨੁੱਖ ਵਾਹਿਗੁਰੂ ਜੀ ਦੇ ਨਾਮ ਦਾ ਜਪ ਸਿਮਰਨ ਕਰਦੇ ਹਨ, ਉਹਨਾਂ ਦੀ ਉਹਨਾਂ ਦੇ ਦੁਸ਼ਮਣਾਂ ਤੋਂ ਵੀ ਰੱਖਿਆ ਹੋ ਜਾਂਦੀ ਹੈ। ਕੋਈ ਵੀ ਦੁਸ਼ਮਣ ਨਾਮ ਜਪਣ ਵਾਲੇ ਦਾ ਕਦੀ ਵੀ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ, ਨਾ ਹੀ ਕੋਈ ਆਰਥਿਕ ਤੇ ਮਾਨਸਿਕ ਨੁਕਸਾਨ ਕਰ ਸਕਦਾ ਹੈ, ਕਿਉਂਕਿ ਪਰਮਾਤਮਾ ਹਮੇਸ਼ਾ ਉਸ ਦੇ ਅੰਗ ਸੰਗ ਹੋ ਕੇ ਹੀ ਉਸ ਦੀ ਸਹਾਇਤਾ ਕਰਦੇ ਹਨ। ਇਸ ਤੋਂ ਇਲਾਵਾ ਵੀ ਮਨੁੱਖ ਨੂੰ ਨਾਮ ਜਪ ਦੇ ਬੇਅੰਤ ਫਾਇਦੇ ਹੁੰਦੇ ਹਨ, ਜਿਨ੍ਹਾਂ ਬਾਰੇ ਜਦ ਮਨੁੱਖ ਪ੍ਰਭੂ ਨਾਮ ਦਾ ਜਪ ਸਿਮਰਨ ਆਪ ਕਰੇਗਾ ਤਾਂ ਉਹਨੂੰ ਆਪ ਹੀ ਗਿਆਨ ਦੇ ਨਾਲ ਸੋਝੀ ਹੋ ਜਾਵੇਗੀ। ਸਾਧ ਸੰਗਤ ਜੀ, ਕਈ ਮਨੁੱਖਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਿਮਰਨ ਕਰਦੇ ਸਮੇਂ ਸਿਮਰਨ ਕਰਨ ਵਾਲੇ ਵਿਅਕਤੀ ਨੂੰ ਕਦੀ ਸਰੀਰਕ ਤੌਰ ਤੇ ਅਭਿਆਸ ਜਾਂ ਮਿਹਨਤ ਦੀ ਜ਼ਰੂਰਤ ਨਹੀਂ ਹੁੰਦੀ। ਮਤਲਬ ਕਿ ਨਾਮ ਸਿਮਰਨ ਕਰਨ ਵਾਲੇ ਵਿਅਕਤੀ ਨੂੰ ਆਪਣੀ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਬੈਠਣਾ ਜਾਂ ਇਸ਼ਨਾਨ ਕਰਨਾ ਤੇ ਜਾਂ ਫਿਰ ਸਹੀ ਜਗ੍ਹਾ ਤੇ ਬੈਠ ਕੇ ਹੀ ਸਿਮਰਨ ਕਰਨਾ। ਕਈ ਵਾਰ ਕਈ ਜ਼ਿਆਦਾ ਤਰਕ ਵਿਤਰਕ ਕਰਨ ਵਾਲੇ ਮਨੁੱਖਾਂ ਨੂੰ ਇਹ ਸਭ ਗੱਲਾਂ ਫਿਜ਼ੂਲ ਦੀਆਂ ਹੀ ਲੱਗਦੀਆਂ ਹਨ। ਉਹਨਾਂ ਦੇ ਮਨ ਦੀ ਸੋਚ ਇਹ ਹੁੰਦੀ ਹੈ ਕਿ ਬੰਦੇ ਦਾ ਮਨ ਸਾਫ਼ ਹੋਣਾ ਚਾਹੀਦਾ ਹੈ, ਬਾਕੀ ਸਭ ਗੱਲਾਂ ਨਾਲ ਕੁਝ ਨਹੀਂ ਹੁੰਦਾ। ਉਹ ਆਪਣੀਆਂ ਇਹਨਾਂ ਅਧੂਰੀਆਂ ਤਰਕਾਂ ਵਿਤਰਕਾਂ ਨੂੰ ਸਹੀ ਦੱਸਦੇ ਫਿਰਦੇ ਹਨ। ਨਾਲ ਹੀ ਇਹਨਾਂ ਗੱਲਾਂ ਨੂੰ ਦੱਸ ਕੇ ਭਗਤੀ ਅਭਿਆਸ ਕਰਨ ਵਾਲਿਆਂ ਦੇ ਮਨ ਵਿੱਚ ਵੀ ਸ਼ੱਕ ਤੇ ਦੁਵਿਧਾ ਦਾ ਬੀਜ ਪੈਦਾ ਕਰ ਦਿੰਦੇ ਹਨ ਕਿ ਆਮ ਮਨੁੱਖ ਕਈ ਵਾਰ ਭਗਤੀ ਸਿਮਰਨ ਕਰਨ ਵੇਲੇ ਵੀ ਹਮੇਸ਼ਾ ਡਰ ਦੇ ਵਿੱਚ ਰਹਿਣ ਲੱਗ ਜਾਂਦਾ ਹੈ। ਪਰ ਸਾਧ ਸੰਗਤ ਜੀ, ਅਸੀਂ ਆਪ ਜੀ ਨੂੰ ਇਹ ਦੱਸ ਦਈਏ ਕਿ ਜੋ ਵੀ ਮਨੁੱਖ ਜਦੋਂ ਵੀ ਪ੍ਰਭੂ ਭਗਤੀ ਕਰਨ ਬਾਰੇ ਸੋਚਦਾ ਹੈ, ਸਿਮਰਨ ਕਰਨ ਬਾਰੇ ਸੋਚਦਾ ਹੈ, ਉਹ ਉਸ ਦੀ ਆਪਣੀ ਮਰਜ਼ੀ ਜਾਂ ਇੱਛਾ ਨਹੀਂ ਹੁੰਦੀ। ਇਹ ਤੇ ਪ੍ਰਭੂ ਜੀ ਦੀ ਉਸ ਉੱਪਰ ਕਿਰਪਾ ਅਤੇ ਮਿਹਰ ਹੋ ਗਈ ਹੁੰਦੀ ਹੈ, ਜੋ ਉਸ ਤੋਂ ਆਪਣੇ ਨਾਮ ਦੀ ਸੇਵਾ ਲੈ ਰਹੇ ਹੁੰਦੇ ਹਨ। ਫਿਰ ਇੱਥੇ ਭਗਤੀ ਮਾਰਗ ਉੱਤੇ ਚੱਲਣ ਦੇ ਵੀ ਕਈ ਅਸੂਲ ਹੁੰਦੇ ਹਨ, ਜੋ ਉਸ ਅਭਿਆਸੀ ਲਈ ਬਹੁਤ ਹੀ ਜ਼ਰੂਰੀ ਵੀ ਹੁੰਦੇ ਹਨ। ਆਪਣੇ ਆਪ ਨੂੰ ਸਾਫ਼ ਸੁਥਰਾ ਕਰਨਾ ਤੇ ਜੇਕਰ ਇਸ਼ਨਾਨ ਨਾ ਵੀ ਹੋ ਸਕੇ ਤਾਂ ਉਸਦੇ ਵੱਲੋਂ ਮੂੰਹ ਹੱਥ ਧੋ ਕੇ ਸਿਰਫ ਆਪਣੇ ਬਸਤਰ ਬਦਲ ਕੇ ਸਿਮਰਨ ਕਰਨ ਲਈ ਬੈਠਣਾ। ਫਿਰ ਨਾਮ ਅਭਿਆਸ ਕਰਨ ਦੇ ਲਈ ਬੈਠਣ ਦਾ ਵੀ ਇੱਕ ਤਰੀਕਾ ਦੱਸਿਆ ਗਿਆ ਹੈ ਕਿ ਹਮੇਸ਼ਾ ਮਨੁੱਖ ਦੀ ਇਹੀ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਉਹ ਆਪਣੀ ਰੀੜ੍ਹ ਦੀ ਹੱਡੀ ਹਮੇਸ਼ਾ ਸਿੱਧੀ ਕਰਕੇ ਹੀ ਬੈਠੇ ਤੇ ਫਿਰ ਵੀ ਤੇ ਫਿਰ ਹੀ ਸੇਵਾ ਸਿਮਰਨ ਸ਼ੁਰੂ ਕਰੇ। ਇੱਥੇ ਜ਼ਰੂਰੀ ਨਹੀਂ ਕਿ ਸਿਰਫ ਸਿਮਰਨ ਕਰਨ ਵੇਲੇ ਹੀ ਸਿੱਧੇ ਬੈਠਣਾ ਹੈ। ਸਾਧ ਸੰਗਤ ਜੀ, ਹਰ ਮਨੁੱਖ ਦੀ ਰੀੜ੍ਹ ਦੀ ਹੱਡੀ ਵਿੱਚ ਬਹੁਤ ਪੋਜ਼ਿਟਿਵ ਐਨਰਜੀ ਹੁੰਦੀ ਹੈ। ਕੋਸ਼ਿਸ਼ ਇਹੋ ਰਹਿਣੀ ਚਾਹੀਦੀ ਹੈ ਕਿ ਜਦ ਵੀ ਅਸੀਂ ਬੈਠੀਏ ਤਾਂ ਸਾਡੀ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਹੋਵੇ, ਜਿਸ ਨਾਲ ਮਨੁੱਖ ਅੰਦਰ ਕਦੇ ਵੀ ਨੈਗੇਟਿਵਿਟੀ ਆ ਹੀ ਨਹੀਂ ਸਕੇਗੀ, ਭਾਵ ਕਿ ਉਸ ਨੂੰ ਕਦੇ ਵੀ ਆਲਸ ਦਲਿੱਦਰ ਨਹੀਂ ਪਵੇਗਾ। ਕਿਉਂਕਿ ਸਾਧ ਸੰਗਤ ਜੀ, ਆਮ ਤੌਰ ਤੇ ਜੋ ਮਨੁੱਖ ਜ਼ਿਆਦਾਤਰ ਨੈਗੇਟਿਵ ਜਾਂ ਰੋਗੀ ਹੁੰਦੇ ਹਨ, ਉਹਨਾਂ ਦੇ ਮੋਢੇ ਅਤੇ ਰੀੜ੍ਹ ਦੀ ਹੱਡੀ ਹਮੇਸ਼ਾ ਹੀ ਝੁਕੀ ਰਹਿੰਦੀ ਹੈ, ਜਿਸ ਨੂੰ ਮਨੁੱਖ ਕਈ ਤਰ੍ਹਾਂ ਦੇ ਤਰਕ ਵਿਤਰਕ ਕਰਕੇ ਵੀ ਇਗਨੋਰ ਕਰ ਦਿੰਦੇ ਹਨ। ਉਹ ਪ੍ਰਭੂ ਪਰਮਾਤਮਾ ਨਾਲ ਜੁੜਿਆ ਹੁੰਦਾ ਹੈ ਅਤੇ ਜਿਸ ਮਨੁੱਖ ਦੀ ਰੀੜ੍ਹ ਦੀ ਹੱਡੀ ਟੁੱਟੀ ਹੋਵੇ ਕਿ ਉਹ ਕਦੇ ਵੀ ਪੋਜ਼ਿਟਿਵ ਨਹੀਂ ਹੋਵੇਗਾ। ਕਈ ਲੋਕਾਂ ਦੇ ਇਹ ਵਿਚਾਰ ਹੁੰਦੇ ਹਨ ਜਾਂ ਪਰਮਾਤਮਾ ਜੀ ਤੱਕ ਉਸ ਦੀ ਅਰਦਾਸ ਕਦੇ ਪਹੁੰਚ ਨਹੀਂ ਸਕੇਗੀ, ਤਾਂ ਇਹ ਅਸੂਲ ਸਭ ਫਾਲਤੂ ਗੱਲਾਂ ਹਨ। ਹੁਣ ਸਾਧ ਸੰਗਤ ਜੀ, ਇੱਥੇ ਅਸੀਂ ਇਹੀ ਵਿਚਾਰ ਕਰਾਂਗੇ ਕਿ ਬੱਚੇ ਦੀ ਸੁਰਤ ਮਾਂ ਦੇ ਗਰਭ ਵਿੱਚ ਪਰਮਾਤਮਾ ਦੇ ਨਾਲ ਜ਼ਰੂਰ ਜੁੜੀ ਹੁੰਦੀ ਹੈ, ਪਰ ਉਸ ਦੀ ਅਵਸਥਾ ਵਿੱਚ ਕਦੇ ਵੀ ਪ੍ਰਭੂ ਜੀ ਤੱਕ ਪਹੁੰਚਣਾ ਨਹੀਂ ਲਿਖਿਆ ਹੁੰਦਾ, ਕਿਉਂਕਿ ਅਜੇ ਤਾਂ ਉਸ ਦੀ ਯਾਤਰਾ ਸ਼ੁਰੂ ਹੋਣੀ ਹੁੰਦੀ ਹੈ। ਉਸ ਦੇ ਕਰਮਾਂ ਦਾ, ਪਾਪ ਪੁੰਨ ਦਾ, ਭਗਤੀ ਦਾ ਤੇ ਹੋਰ ਦੁਨਿਆਵੀ ਕਾਰਜਾਂ ਦੀ ਅਜੇ ਸ਼ੁਰੂਆਤ ਹੀ ਨਹੀਂ ਹੋਈ ਹੁੰਦੀ। ਪਰ ਜੇਕਰ ਉਸ ਦੀ ਉੱਚੀ ਅਵਸਥਾ ਦੀ ਰੂਹ ਉਸ ਗਰਭ ਵਿੱਚ ਹੈ ਤਾਂ ਉਸ ਰੂਹ ਦਾ ਕਾਰਜ ਬਸ ਰੂਹਾਨੀ ਹੀ ਹੁੰਦਾ ਹੈ। ਸਾਧ ਸੰਗਤ ਜੀ, ਪਰਮਾਤਮਾ ਜੀ ਦੇ ਹੁਕਮ ਅਨੁਸਾਰ ਹਮੇਸ਼ਾ ਸਰਬੱਤ ਦਾ ਭਲਾ ਹੀ ਮੰਗਣਾ ਚਾਹੀਦਾ ਹੈ, ਕਿਉਂਕਿ ਉਸ ਦਾ ਜਨਮ ਲੈਣ ਦਾ ਅਸਲ ਮਕਸਦ ਇਹੀ ਹੁੰਦਾ ਹੈ। ਦੂਸਰੀ ਗੱਲ ਇਹ ਹੈ ਕਿ ਜੇਕਰ ਕਿਸੇ ਮਨੁੱਖ ਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ ਤਾਂ ਉਸ ਮਨੁੱਖ ਦਾ ਆਪ ਦਾ ਕਰਮ ਸੀ ਜੋ ਉਸ ਨੂੰ ਇਹ ਸਰੀਰਕ ਦੁੱਖ ਮਿਲਿਆ ਹੈ। ਪਰ ਇੱਥੇ ਅਸੀਂ ਇਹ ਸਮਝ ਸਕਦੇ ਹਾਂ ਹੁਣ ਉਹ ਮਨੁੱਖ ਭਗਤੀ ਨਹੀਂ ਕਰ ਸਕੇਗਾ ਜਾਂ ਉਸ ਦਾ ਸਿਮਰਨ ਕਬੂਲ ਨਹੀਂ ਹੋਵੇਗਾ। ਸਾਧ ਸੰਗਤ ਜੀ, ਇਹ ਗੱਲਾਂ ਫਜ਼ੂਲ ਹਨ। ਜੇਕਰ ਉਹ ਮਨੁੱਖ ਕਿਸੇ ਵਜ੍ਹਾ ਕਰਕੇ ਬੈਠ ਕੇ ਪਾਠ ਨਹੀਂ ਕਰਦਾ, ਜੇਕਰ ਉਹ ਮਨੁੱਖ ਕਿਸੇ ਵਜ੍ਹਾ ਕਰਕੇ ਬੈਠ ਕੇ ਪਾਠ ਨਹੀਂ ਕਰ ਸਕਦਾ ਤਾਂ ਉਹ ਲੇਟ ਕੇ ਵੀ ਪਾਠ ਕਰ ਸਕਦਾ ਹੈ। ਉਸ ਵੱਲੋਂ ਹਰ ਇੱਕ ਬੋਲਿਆ ਹੋਇਆ ਸ਼ਬਦ ਨਾਮ ਜਪ, ਭਾਵੇਂ ਵਾਹਿਗੁਰੂ ਹੀ ਮੁਖੋਂ ਬੋਲ ਦਵੇ, ਉਸ ਦਾ ਪਰਮਾਤਮਾ ਵੱਲ ਕਬੂਲਿਆ ਜਾਵੇਗਾ। ਪਰਮਾਤਮਾ ਦੇ ਦਰ ਦੇ ਉੱਪਰ ਉਸ ਦੀ ਅਰਦਾਸ ਸੁਣੀ ਜਾਵੇਗੀ, ਉਸ ਦੇ ਸਾਰੇ ਹੀ ਦੁੱਖ ਰੋਗ ਕਸ਼ਟ ਕੱਟੇ ਜਾਣਗੇ। ਸਾਧ ਸੰਗਤ ਜੀ, ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਪਾਠ ਕਰਦੇ ਸਮੇਂ ਆਪਣੇ ਮਨ ਨੂੰ ਇਕਾਗਰ ਕਰ ਲੈਣਾ। ਜੇਕਰ ਸਾਡਾ ਮਨ ਸਾਡੇ ਵੱਸ ਵਿੱਚ ਹੋ ਗਿਆ ਤਾਂ ਅਸੀਂ ਪਰਮਾਤਮਾ ਨਾਲ ਜੁੜ ਸਕਦੇ ਹਾਂ। ਬਸ ਤੁਸੀਂ ਪਾਠ ਕਰਨ ਸਮੇਂ ਇਸ਼ਨਾਨ ਕਰੋ, ਇਸ਼ਨਾਨ ਕਰਕੇ ਸਾਫ਼ ਸੁਥਰੇ ਵਸਤਰ ਪਹਿਨੋ, ਫਿਰ ਤੁਸੀਂ ਚੌਕੜਾ ਮਾਰੋ ਤੇ ਰੀੜ੍ਹ ਦੀ ਹੱਡੀ ਨੂੰ ਸਿੱਧਿਆਂ ਕਰੋ ਤੇ ਸਾਫ਼ ਸੁਥਰੀ ਜਗ੍ਹਾ ਤੇ ਹੀ ਹਮੇਸ਼ਾ ਬੈਠੋ। ਜਿੰਨਾ ਵੀ ਹੋ ਸਕੇ ਪ੍ਰਭੂ ਪਰਮਾਤਮਾ ਨਾਲ ਜੁੜ ਜਾਓ ਤਾਂ ਕਿ ਪ੍ਰਭੂ ਪਰਮਾਤਮਾ ਜੀ ਤੁਹਾਡੇ ਹਰ ਕੰਮ ਦੇ ਵਿੱਚ ਸਹਾਇਤਾ ਕਰਨ, ਤੁਹਾਡੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।